ਦਾਦੀ ਮਾਂ ਅੱਜ ਲਾਲਾਂ ਦੇ ਤਾਈਂ ਕਲਗੀਆਂ ਸੀ ਸਜਾਉਣ ਲੱਗੀ। ਦੋ ਚੋਲੇ ਜਿਹੜੇ ਰੱਖੇ ਸਾਂਭ ਕੇ, ਲਾਲਾਂ ਤਾਈਂ ਸੀ ਪਹਿਨਾਉਣ ਲੱਗੀ। ਦਾਦੀ ਮਾਂ ਅੱਜ ਲਾਲਾਂ ਦੇ ਤਾਈਂ ਕਲਗੀਆਂ ਸੀ ਸਜਾਉਣ ਲੱਗੀ। ਦੋ ਚੋਲੇ ਜਿਹੜੇ ਰੱਖੇ ਸਾਂਭ ਕੇ, ਲਾਲਾਂ ਤਾਈਂ ਸੀ ਪਹਿਨਾਉਣ ਲੱਗੀ। ਖਿੜੇ ਮੱਥੇ ਅੱਜ ਨੀਹਾਂ ਦੇ ਵਿੱਚ ਲਾਲ ਸ਼ਹੀਦੀਆਂ ਪਾਉਣ ਲੱਗੇ। ਖਿੜੇ ਮੱਥੇ ਅੱਜ ਨੀਹਾਂ ਦੇ ਵਿੱਚ ਲਾਲ ਸ਼ਹੀਦੀਆਂ ਪਾਉਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਹੁਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਹੁਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਹੁਣ ਲੱਗੇ। ਰਿਸ਼ਤਾ ਪੱਕਾ ਕਰ ਆਇਆ ਗੰਗੂ, ਬਣਿਆ ਵਿੱਚ ਵਿਚੋਲਾ ਜੋ। ਰਿਸ਼ਤਾ ਪੱਕਾ ਕਰ ਆਇਆ ਗੰਗੂ, ਬਣਿਆ ਵਿੱਚ ਵਿਚੋਲਾ ਜੋ। ਡੋਲੀ ਤੋਰਨਗੇ ਮੋਢੇ ਚੁੱਕ ਕੇ, ਨਾਲ ਸੂਬੇ ਦੇ ਟੋਲਾ ਜੋ। ਡੋਲੀ ਤੋਰਨਗੇ ਮੋਢੇ ਚੁੱਕ ਕੇ, ਨਾਲ ਸੂਬੇ ਦੇ ਟੋਲਾ ਜੋ। ਸੁੱਚੇ ਨੰਦ ਜੈ ਪਾਪੀ ਸੂਬੇ ਨੂੰ, ਸੁੱਚੇ ਨੰਦ ਜੈ ਪਾਪੀ ਸੂਬੇ ਨੂੰ, ਕੰਨ ਵਿੱਚ ਕੁਝ ਸਮਝਾਉਣ ਲੱਗੇ।
ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਉਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਉਣ ਲੱਗੇ। ਵੱਡੇ ਵੀਰੇ ਪਏ ਉਡੀਕਣ, ਵੱਡੇ ਵੀਰੇ ਪਏ ਉਡੀਕਣ, ਨਿੱਕਿਆਂ ਨਿੱਕਿਆਂ ਵੀਰਾਂ ਨੂੰ। ਸਵਰਗਾਂ 'ਚ ਬਹਿ ਕੇ ਫੁੱਲ ਬਰਸਾਉਂਦੇ, ਪਏ ਤੱਕਦੇ ਸੋਲ ਸਰੀਰਾਂ ਨੂੰ। ਸਵਰਗਾਂ 'ਚੋਂ ਬਹਿ ਕੇ ਫੁੱਲ ਬਰਸਾਉਂਦੇ, ਪਏ ਤੱਕਦੇ ਸੋਲ ਸਰੀਰਾਂ ਨੂੰ। ਅੰਬਰ ਰੋਇਆ ਧਰਤੀ ਕੰਬਦੀ, ਅੰਬਰ ਰੋਇਆ ਧਰਤੀ ਰੋਈ, ਸਭ ਅੱਖੀਓਂ ਨੀਰ ਵਹਾਉਣ ਲੱਗੇ। ਮਾਂ ਗੁਜਰੀ ਤੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਉਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ ਲਾੜੀ ਮੌਤ ਵਿਆਉਣ ਲੱਗੇ। ਛੇਤੀ ਤੋਰ ਸੂਬੇ ਹੁਣ ਦੇਰ ਨਾ ਲਾਈ, ਸ਼ਗਨ ਸਾਰੇ ਏ ਕਰ ਆਏ। ਛੇਤੀ ਤੋਰ ਸੂਬੇ ਹੁਣ ਦੇਰ ਨਾ ਲਾਈ, ਸ਼ਗਨ ਸਾਰੇ ਏ ਕਰ ਆਏ। ਜੋ ਕਰਨਾ ਤੂੰ ਕਰ ਦੇ ਛੇਤੀ, ਮੌਤ ਵਿਆਵਣ ਤੇਰੇ ਘਰ ਆਏ। ਜੋ ਕਰਨਾ ਤੂੰ ਕਰ ਦੇ ਛੇਤੀ, ਮੌਤ ਵਿਆਵਣ ਤੇਰੇ ਘਰ ਆਏ। ਪੱਲਾ ਲਾੜੀ ਦਾ ਫੜਾ ਦਈ ਛੇਤੀ, ਪੱਲਾ ਲਾੜੀ ਦਾ ਫੜਾ ਦਈ ਛੇਤੀ, ਤੇਰੀ ਜੂਹ ਵਿੱਚ ਫੇਰਾ ਪਾਉਣ ਲੱਗੇ।
ਪੱਲਾ ਲਾੜੀ ਦਾ ਫੜਾ ਦਈਂ ਛੇਤੀ, ਤੇਰੀ ਜੂਹ ਵਿੱਚ ਫੇਰਾ ਪਾਉਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ, ਲਾੜੀ ਮੌਤ ਵਿਆਹੁਣ ਲੱਗੇ। ਮਾਂ ਗੁਜਰੀ ਦੇ ਦੋ ਜਿਗਰ ਦੇ ਟੁਕੜੇ, ਲਾੜੀ ਮੌਤ ਵਿਆਹੁਣ ਲੱਗੇ। ਲਾੜੀ ਮੌਤ ਵਿਆਹੁਣ ਲੱਗੇ, ਲਾੜੀ ਮੌਤ ਵਿਆਹੁਣ ਲੱਗੇ।